ਆਪਣੀਆਂ ਮੰਗਾਂ ਨੂੰ ਲੈ ਕੇ ਨਰੇਗਾ ਦੇ ਕਰਮਚਾਰੀਆਂ ਵੱਲੋਂ ਅੱਜ ਲਾਰਿਆਂ ਦੀ ਪੰਡ ਲੈ ਕੇ ਕੀਤਾ ਬਠਿੰਡਾ ਦੇ ਚਿਲਡਰਨ ਪਾਰਕ ਵਿਖੇ ਰੋਸ ਪ੍ਰਦਰਸ਼ਨ ਅਤੇ 18 ਮਾਰਚ ਨੂੰ ਵਿਕਾਸ ਭਵਨ ਮੋਹਾਲੀ ਦਾ ਘਿਰਾਓ ਕਰਨ ਦਾ ਕੀਤਾ ਐਲਾਨ। ਦੱਸ ਦਈਏ ਕਿ ਨਰੇਗਾ ਦੇ ਮੁਲਾਜ਼ਮਾਂ ਵੱਲੋਂ ਪਿਛਲੇ 16 ਸਾਲਾਂ ਤੋਂ ਆਪਣੀ ਨੌਕਰੀ ਨੂੰ ਰੈਗੂਲਰ ਕਰਨ ਦੇ ਲਈ ਮੰਗ ਕੀਤੀ ਜਾ ਰਹੀ ਹੈ ਅਤੇ ਅੱਜ ਉਹਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਨਰੇਗਾ ਮਜ਼ਦੂਰਾਂ ਨੂੰ ਆਪਣੇ ਨਾਲ ਇਕੱਠਾ ਕੀਤਾ ਅਤੇ ਬਠਿੰਡਾ ਦੇ ਚਿਲਡਰਨ ਪਾਰਕ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਵੱਲੋਂ ਲਾਰਿਆਂ ਦੀ ਪੰਡ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਵਰਗ ਨੂੰ ਕੁਝ ਨਹੀਂ ਦਿੱਤਾ, ਸਿਰਫ ਲਾਰੇ ਹੀ ਦਿੱਤੇ ਹਨ ਅਤੇ ਅੱਜ ਉਹਨਾਂ ਵੱਲੋਂ ਲਾਰਿਆਂ ਦੀ ਪੰਡ ਲੈ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ 18 ਮਾਰਚ ਨੂੰ ਉਹਨਾਂ ਵੱਲੋਂ ਵਿਕਾਸ ਭਵਨ ਮੋਹਾਲੀ ਦਾ ਘਿਰਾਓ ਕਰਨ ਦਾ ਵੀ ਐਲਾਨ ਕੀਤਾ ਗਿਆ।
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਸ਼ੋਸ਼ਣ ਕਰਨਾ ਬੰਦ ਕਰੋ! ਕੀਤੇ ਵਾਅਦੇ ਪੂਰੇ ਕਰੋ! ਝੂਠੀ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਹੱਕ ਲਵਾਂ ਪੰਜਾਬ ਸਰਕਾਰ ਮੁਰਦਾਬਾਦ! ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਕੱਚੇ ਮੁਲਾਜ਼ਮ ਪੱਕੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਹੈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਸਿੰਘ, ਮੈਂ ਸੂਬਾ ਪ੍ਰਧਾਨ ਮਨਰੇਗਾ ਕਰਮਚਾਰੀ ਯੂਨੀਅਨ ਪੰਜਾਬ ਤੋਂ। ਅਸੀਂ ਲਗਭਗ ਪਿਛਲੇ 16-17 ਸਾਲਾਂ ਤੋਂ ਮਨਰੇਗਾ ਸਕੀਮ ਅਧੀਨ ਪੰਚਾਇਤੀ ਵਿਭਾਗ 'ਚ ਕੰਮ ਕਰ ਰਹੇ ਹਾਂ। ਅੱਜ ਸਾਡਾ ਜ਼ਿਲ੍ਹੇ ਲੈਵਲ ਤੇ ਧਰਨਾ, ਕਿਉਂਕਿ ਪਿਛਲੀ 5 ਤਰੀਕ ਤੋਂ ਲੈ ਕੇ ਅਸੀਂ ਕਲਮ ਛੋੜ ਹੜਤਾਲ ਕੀਤੀ ਹੋਈ ਹੈ ਤੇ ਅਸੀਂ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਰੈਗੂਲਰ ਸੇਵਾਵਾਂ ਕੀਤੀਆਂ ਜਾਣ ਪੰਚਾਇਤੀ ਮਹਿਕਮੇ ਦੇ ਵਿੱਚ। ਪਰ ਇਹ ਸਰਕਾਰ, ਜਿਵੇਂ ਕਹਿੰਦੇ ਆ ਵੀ ਪਿਛਲੀ ਬਾਦਲ ਸਰਕਾਰ ਲੰਘ ਗਈ, ਕੈਪਟਨ ਸਰਕਾਰ ਲੰਘ ਗਈ, ਉਵੇਂ ਜੁਕਰੇ ਆਪ ਵਾਲੀ ਸਰਕਾਰ, ਜਿਹੜਾ ਭਗਵੰਤ ਮਾਨ ਇੱਕ ਕਮੇਡੀ ਪਹਿਲਾਂ ਕਰਦਾ ਆਇਆ ਸੀ ਤੇ ਹੁਣ ਵੀ ਲੋਕਾਂ ਦੇ ਸਾਹਮਣੇ ਉਹ ਕਮੇਡੀ ਕਰ ਰਿਹਾ ਹੈ ਤੇ ਲੋਕਾਂ ਨੂੰ ਕਹਿੰਦਾ ਹੈ ਵੀ ਮੇਰੇ ਨਾਲ ਆਓ, ਮੇਰੇ ਨਾਲ ਮੀਟਿੰਗ ਕਰੋ, ਤੁਹਾਡੇ ਮੰਗਾਂ ਮਸਲਿਆਂ ਦਾ ਹੱਲ ਹੋਣਗੇ, ਧਰਨੇ ਨਾ ਤੁਸੀਂ ਲਾਓ। ਪਰ ਅਸੀਂ ਪਿਛਲੇ 7-8 ਦਿਨਾਂ ਤੋਂ, ਤੇ ਪਿਛਲੇ 7-8 ਦਿਨਾਂ ਦੇ ਪਿਛਲੇ 3 ਸਾਲਾਂ ਤੋਂ ਮੰਗ ਕਰ ਰਹੇ ਹਾਂ ਵੀ ਸਾਡੇ ਨਾਲ ਮੀਟਿੰਗ ਕਰੋ ਜੀ, ਸਾਡੀਆਂ ਸੇਵਾਵਾਂ ਰੈਗੂਲਰ ਕਰੋ। ਪਰ ਨਾ ਭਗਵੰਤ ਮਾਨ ਸੁਣਦਾ ਹੈ, ਨਾ ਸਾਡੇ ਮਹਿਕਮੇ ਦੇ ਸਾਡੇ ਮੰਤਰੀ ਸੁਣਦੇ, ਨਾ ਸਾਡੇ ਅਫਸਰਸ਼ਾਹੀ ਸੁਣਦੇ ਆ। ਇਸ ਲਈ ਅੱਜ ਅੱਕ ਕੇ ਅਸੀਂ ਇਸ ਜ਼ਿਲ੍ਹੇ ਲੈਵਲ ਤੇ ਡੀਸੀ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਸਾਡੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣ।
ਪੰਡ ਬਣਾਈ ਗਈ, ਕਾਹਦੀ ਪੰਡ ਬਣਾਈ ਗਈ?
ਪੰਡ ਇਹ ਭਗਵੰਤ ਮਾਨ ਦੇ ਲਾਰਿਆਂ ਦੀ ਹੈ, ਜਿਹੜੇ ਲੋਕਾਂ ਨੂੰ ਦਿਖਾਉਂਦਾ ਉਹ। ਜਿਵੇਂ ਪਿਛਲੇ ਦਿਨੀਂ ਇਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਵੀ ਸੈਂਟਰ ਦੀਆਂ ਮੰਗਾਂ ਲੈ ਕੇ ਮੇਰੇ ਕੋਲੇ ਆ ਗਏ। ਉਵੇਂ ਜੋਕਰ ਅਸੀਂ ਕਹਿੰਦੇ ਆ ਵੀ ਆਹ ਸਾਡੀਆਂ ਤੇਰੀਆਂ ਵੀਡੀਓ ਵੀ ਪਈਆਂ, ਤੇਰੀਆਂ ਆਡੀਓ ਵੀ ਪਈਆਂ, ਜਿਹੜੀਆਂ ਤੂੰ ਲੋਕਾਂ ਨੂੰ ਕਹਿੰਦਾ ਹੁੰਦਾ ਸੀਗਾ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਉਹ ਸੱਥਾਂ 'ਚੋਂ ਚੱਲੂਗੀ, ਸੱਥਾਂ 'ਚੋਂ ਸਾਡੇ ਮੰਤਰੀ ਆਇਆ ਕਰਨਗੇ, ਸੱਥਾਂ 'ਚੋਂ ਫੈਸਲੇ ਹੋਇਆ ਕਰਨਗੇ। 3 ਸਾਲਾਂ ਦੇ ਵਿੱਚ ਨਾ ਤਾਂ ਸਾਨੂੰ ਉਹ ਮੰਤਰੀ ਦਿਸਿਆ ਜਿਹੜੇ ਸੱਥਾਂ 'ਚੋਂ ਚੱਲਦੇ ਆ ਤੇ ਨਾ ਉਹ ਸਰਕਾਰ ਦਿਸੀ ਆ ਜਿਹੜੀ ਸੱਥਾਂ 'ਚੋਂ ਚੱਲਦੀ ਹੈ। ਭਗਵੰਤ ਮਾਨ ਜਿਹੜਾ ਲੋਕਾਂ ਨੂੰ ਕਹਿੰਦਾ ਹੈ ਵੀ ਮੈਂ ਮਿਲਣ ਨੂੰ ਤਿਆਰ ਹਾਂ, ਅੱਜ ਤਾਈਂ 3 ਸਾਲਾਂ 'ਚ ਨਾ ਸਾਡੇ ਨਾਲ ਮੀਟਿੰਗ ਕਰੀ ਹੈ, ਨਾ ਇਹ ਸਾਡੇ ਨਾਲ ਕੋਈ ਗੱਲਬਾਤ ਕਰੀ ਹੈ।
ਕੈਪਟਨ ਨੂੰ ਤਾਂ ਕਹਿੰਦਾ ਹੁੰਦਾ ਸੀ ਇਹ ਸਿਸਮਾ ਫਾਰਮ ਚੋਂ ਨਹੀਂ ਨਿਕਲਦਾ, ਤੇ ਇਹ ਕਿੱਥੇ ਰਹਿੰਦਾ ਸਾਨੂੰ ਇਹ ਵੀ ਨਹੀਂ ਪਤਾ। ਹੁਣ ਵੀ ਇਹ ਪਿਛਲੇ ਦਿਨਾਂ ਤੋਂ ਢਕਵੰਜ ਕਰਕੇ ਅੱਖਾਂ ਤੇ ਐਨਕਾਂ ਲਾ ਕੇ, ਜਿਵੇਂ ਉਦੋਂ ਗਾਣੇ ਚਲਾਉਂਦਾ ਸੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਤੇ ਕਰੇ ਲੋਕਾਂ ਨਾਲ ਅੱਖਾਂ 'ਚ ਅੱਖਾਂ ਗੱਲ ਪਾ ਕੇ। ਅੱਜ ਵੀ ਉਹ ਲੁਕਦਾ ਫਿਰਦਾ, ਨਾ ਲੋਕਾਂ ਨੂੰ ਕੁਝ ਮਿਲਿਆ, ਨਾ ਨੌਜਵਾਨਾਂ ਨੂੰ ਨੌਕਰੀ ਮਿਲੀ, ਨਾ ਨੌਜਵਾਨਾਂ ਦਾ ਰੁਜ਼ਗਾਰ ਪੱਕਾ ਹੋਇਆ। ਇਸ ਲਈ ਅੱਕ ਕੇ ਅਸੀਂ ਅੱਜ ਧਰਨਾ ਲਾਇਆ ਹੈ।